ਸਤਿ ਸ੍ਰੀ ਅਕਾਲ ਦੋਸਤੋ, welcome to my YouTube channel. ਤੇ ਕਿੱਦਾਂ YouTube family? ਅੱਜ ਆਪਾਂ ਦੱਸਾਂਗੇ ਜੀ original adivasi hair oil ਦੀ ਪਹਿਚਾਣ ਕੀ ਆ ਤੇ ਆਪਾਂ ਕਿੰਨੇ ਹੀ ਪੈਸੇ ਖਰਾਬ ਕਰ ਲੈਂਦੇ ਆ original product ਦੀ ਖਾਤਰ ਤੇ ਆਪਾਂ ਮੰਗਵਾ ਲੈਂਦੇ ਆ ਫਲਿੱਪਕਾਰਟ 'ਤੇ। ਇਹ ਪ੍ਰੋਡਕਟ ਤੁਹਾਨੂੰ 499, 599, 300 ਦੀਆਂ ਦੋ ਬੋਤਲਾਂ ਵੀ ਕਹਿ ਰਹੇ ਆ, ਪਰ original ਦੀ ਪਹਿਚਾਣ ਕੀ ਹੁੰਦੀ ਆ, ਆਪਾਂ ਉਹ ਤੁਹਾਨੂੰ ਦੱਸਾਂਗੇ ਆਪਣੀ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਜੀ ਇਹ ਪਿੱਕ ਬਣੀ ਹੋਈ ਹੋਊਗੀ, ਜਿਹੜੇ ਵੀ ਤੁਸੀਂ ਡੀਲਰ ਜਾਂ ਉਹ ਜਿਹੜਾ ਵੀ ਬਣਾ ਰਿਹਾ ਹੈਗਾ ਪ੍ਰੋਡਕਟ ਨੂੰ, ਇਸ ਨੂੰ ਉਹਨਾਂ ਦੀ ਫੋਟੋ ਲੱਗੀ ਹੋਏਗੀ। ਤੇ ਉੱਪਰ ਕਈ ਕਹਿ ਦਿੰਦੇ ਆ ਕਿ ਜਿਹੜਾ ਆਰਡਰ ਆ ਟਰੈਕ ਨਹੀਂ ਹੁੰਦਾ ਜੀ, ਨਹੀਂ, ਇਹ ਬਿਲਕੁਲ ਝੂਠ ਆ। ਆਰਡਰ ਆਈਡੀ ਟਰੈਕ ਹੁੰਦੀ ਰਹਿੰਦੀ ਆ ਤੇ ਆਪਾਂ ਚੈੱਕ ਕਰ ਸਕਦੇ ਹਾਂ ਕਿ ਸਾਡਾ ਆਰਡਰ ਕਿੱਥੇ ਕੁ ਪਹੁੰਚ ਚੁੱਕਿਆ ਹੈਗਾ। ਤੇ ਬਹੁਤ ਹੀ ਵਧੀਆ ਇਹਨਾਂ ਦੀ ਸਰਵਿਸ ਲੱਗੀ ਤੇ ਆਪਾਂ ਇਹ ਪ੍ਰੋਡਕਟ ਮੰਗਾਇਆ ਜੀ, ਅੱਧੇ ਲੀਟਰ ਦੀ ਬੋਤਲ ਆ ਤੇ ਇਹ ਮੰਗਵਾਇਆ 1400 ਚ। ਵੈਸੇ ਇਹਦਾ ਰੇਟ ਹੈ ਜੀ 1599 ਰੁਪਏ ਤੇ ਇਹ ਹੈਗਾ ਜੀ 3 ਮਹੀਨਿਆਂ ਦੇ ਲਈ। ਤੇ ਇਹਦੀ ਯੂਜ਼ਿੰਗ ਬਾਰੇ ਵੀ ਦੱਸਦੇ ਆ ਨਾਲ ਦੀ ਨਾਲ ਤੇ ਇਹਨੂੰ ਅਨਬਾਕਸ ਵੀ ਕਰਾਂਗੇ। ਤੇ ਇਹਨੂੰ ਆਪਾਂ ਹਫਤੇ ਦੇ ਵਿੱਚ ਹੀ 3 ਵਾਰੀ ਯੂਜ਼ ਕਰਨਾ। ਰਾਤ ਨੂੰ ਆਪਾਂ ਸੌਫਟ ਜਿਹੇ ਹੱਥਾਂ ਨਾਲ ਇਹਦੀ ਮਸਾਜ ਕਰਨੀ ਆ ਵਾਲਾਂ ਦੇ ਵਿੱਚ ਤੇ ਮਾਰਨਿੰਗ ਟਾਈਮ ਆ ਜਿਹੜਾ ਵਾਲਾਂ ਨੂੰ ਵਾਸ਼ ਕਰ ਦੇਣਾ। ਵਾਲਾਂ ਨੂੰ ਵਾਸ਼ ਕਰਨ ਦੇ ਲਈ ਇਹ ਨਹੀਂ ਜ਼ਰੂਰੀ ਕਿ ਕੋਈ ਸਪੈਸ਼ਲ ਜਿਹੜਾ ਸ਼ੈਂਪੂ ਹੋਣਾ ਚਾਹੀਦਾ, ਕੋਈ ਵੀ ਨਾਰਮਲ ਸ਼ੈਂਪੂ ਜਿਹੜਾ ਤੁਸੀਂ ਪਹਿਲਾਂ ਤੋਂ ਯੂਜ਼ ਕਰਦੇ ਹੋ ਉਹੀ ਵਰਤ ਸਕਦੇ ਹੋ। ਤੇ ਹੁਣ ਆਪਾਂ ਇਹਦੀ ਅਨਬਾਕਸਿੰਗ ਕਰਾਂਗੇ ਜੀ। ਆਪਾਂ ਪਹਿਲਾਂ ਵੀ ਇੱਕ ਵਾਰੀ ਪ੍ਰੋਡਕਟ ਮੰਗਾ ਚੁੱਕੇ ਆ ਇਹ, ਤੇ ਹੁਣ ਤੁਸੀਂ ਜੇ ਕੋਈ ਮੰਗਵਾਉਂਦਾ ਚਾਹੁੰਦਾ ਤੁਹਾਡੇ ਕੋਲੋਂ, ਸੌਰੀ, ਜੇ ਤੁਹਾਡੇ ਚੋਂ ਕੋਈ ਮੰਗਵਾਉਣਾ ਚਾਹੁੰਦਾ ਤਾਂ ਤੁਸੀਂ ਕਮੈਂਟ ਕਰ ਸਕਦੇ ਆ ਸਾਨੂੰ ਤੇ ਆਪਾਂ ਤੁਹਾਨੂੰ ਜਿਹੜਾ ਲਿੰਕ ਦੇ ਦਾਂਗੇ। ਤੇ ਇਹਦਾ ਆਪਾਂ ਕਲਰ ਵੀ ਦਿਖਾਉਣੇ ਆ ਜੀ।
ਆਉਂਦੀ ਹੈ।
ਇਦਾਂ ਦਾ ਕੁਛ ਤੇਲ ਦੀ ਪਹਿਚਾਣ ਆ, ਜੜੀ ਬੂਟੀਆਂ ਦੀ ਖੁਸ਼ਬੂ ਆ ਜਿਹੜੀ ਜ਼ਿਆਦਾ ਆ ਰਹੀ ਹੈਗੀ। ਓਕੇ ਜੀ, ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਫਲਿੱਪਕਾਰਟ ਵਗੈਰਾ ਤੇ ਜੀ ਆਪਣੇ ਪੈਸੇ ਬਰਬਾਦ ਨਾ ਕਰੋ ਤੇ ਆਪਾਂ ਕਿਉਂ ਨਾ original product ਹੀ ਮੰਗਵਾਈਏ ਘਰਾਂ ਦੇ ਵਿੱਚ। ਓਕੇ ਜੀ, thank you.